ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਿੰਤਪੁਰਨੀ ਮਾਤਾ ਜੀ ਦੇ ਜਿਹੜਾ ਨਵਰਾਤਰੇ ਦੇ ਟਾਈਮ ਤੇ ਮੇਲੇ ਲੱਗਦੇ ਹੈ, ਹੁਸ਼ਿਆਰਪੁਰ ਤੋਂ ਆਪਣੇ ਲੰਗਰ ਸ਼ੁਰੂ ਹੁੰਦੇ ਹੈ। ਮਿਤੀ 5 ਅਗਸਤ ਤੋਂ ਲੈ ਕੇ ਲਗਭਗ 12 ਅਗਸਤ ਤੱਕ ਇਹ ਮੇਲੇ ਲੱਗਣੇ ਨੇ। ਇੱਥੇ 100 ਤੋਂ ਵੱਧ ਲੰਗਰ ਲਗਾਏ ਜਾਂਦੇ ਨੇ। ਅਸੀਂ ਅੱਜ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਮਾਨਯੋਗ ਕੈਬਨਿਟ ਮਿਨਿਸਟਰ ਹੁਸ਼ਿਆਰਪੁਰ ਜੀ ਦੀ ਪ੍ਰਧਾਨਗੀ ਹੇਠ, ਜਿਸ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਲੋਕੀ ਆਏ ਸੀਗੇ ਤੇ ਲੰਗਰ ਕਮੇਟੀਜ਼ ਦੀ ਮੌਜੂਦਗੀ ਸੀ। ਕਾਫੀ ਸਾਰੇ ਸੁਜੈਸ਼ਨ ਲੰਗਰ ਕਮੇਟੀ ਵੱਲੋਂ ਸੀਗੇ, ਜੋ ਉਹ ਹੈਲਪ ਚਾਹੁੰਦੇ ਨੇ ਐਡਮਿਨਿਸਟ੍ਰੇਸ਼ਨ ਤੋਂ। ਵਿੱਚ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨੂੰ ਸਾਰੇ ਟ੍ਰੈਫਿਕ ਦੇ ਪ੍ਰਬੰਧਨ ਦੇ ਲਈ ਨਿਰਦੇਸ਼ ਦਿੱਤੇ ਗਏ ਨੇ, ਨਾਲ ਹੀ ਗੱਡੀਆਂ ਵਗੈਰਾ ਦੀ ਚੈਕਿੰਗ। ਸਾਰੇ ਲਾਊਡ ਸਪੀਕਰਸ ਅਸੀਂ ਦੇਖਿਆ ਹੈ ਕਿ ਇਸ ਮੌਕੇ ਤੇ ਵੀ ਉਹ ਅਸ਼ਲੀਲ ਗਾਣੇ ਵੀ ਚਲਾਉਂਦੇ ਨੇ, ਜਿਸ ਦੇ ਨਾਲ ਬਹੁਤ ਜ਼ਿਆਦਾ ਜਿੱਥੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਉੱਥੇ ਇੱਕ ਨੋਇਸ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੁੰਦਾ ਹੈ। ਮੈਂ ਸਾਡੇ ਚਿੰਤਪੁਰਨੀ ਮੇਲੇ ਦੇ ਦੌਰਾਨ ਜੋ ਵੀ ਸਾਡੇ ਲੰਗਰ ਲੱਗਣੇ ਨੇ ਜਾਂ ਫਿਰ ਜੋ ਵੀ ਆ ਰਹੇ ਯਾਤਰੀ ਆ ਰਹੇ ਜੋ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ, ਉਹਨਾਂ ਨੂੰ ਸਾਰਿਆਂ ਨੂੰ ਹੀ ਮੈਂ ਅਪੀਲ ਕਰਦੀ ਹਾਂ ਕਿ ਅਸੀਂ ਲਾਊਡ ਸਪੀਕਰਸ ਦੀ ਵਰਤੋਂ ਨਾ ਕਰੀਏ ਤੇ ਨਾਲ ਹੀ ਜਿਤਨਾ ਵੀ ਕੂੜਾ ਹੁੰਦਾ ਹੈ ਉੱਥੇ ਕੋਈ, ਉਸ ਦਾ ਠੀਕ ਤਰ੍ਹਾਂ ਪ੍ਰਬੰਧਨ ਰੱਖੀਏ। ਸਾਡੇ ਵੱਲੋਂ ਨਗਰ ਨਿਗਮ ਦੀ ਟੀਮਸ ਲਗਾਈ ਗਈਆਂ ਨੇ, ਉਹ ਮੇਲੇ ਤੋਂ ਪਹਿਲਾਂ ਸਾਰੀ ਲੰਗਰ ਕਮੇਟੀਜ਼ ਨੂੰ ਡਸਟਬਿਨਸ ਵੀ ਵੰਡਣਗੇ, ਡਿਸਟ੍ਰੀਬਿਊਟ ਕਰਨਗੇ ਤੇ ਨਾਲ ਹੀ ਨਾਲ ਸਾਡੀ ਗੱਡੀ ਵੀ ਚਲੇਗੀ ਜੋ ਰੋਜ਼ਾਨਾ ਇਹਨਾਂ ਦਾ ਕੂੜਾ ਕਲੈਕਟ ਕਰੇਗੀ। ਪਰ ਇੱਕ ਜੋ ਸਿੰਗਲ ਯੂਜ਼ ਪਲਾਸਟਿਕ ਹੁੰਦਾ ਹੈ, ਡਿਸਪੋਜ਼ੇਬਲ ਬਰਤਨ ਹੁੰਦੇ ਆ, ਉਹਨਾਂ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਸ਼ਰਧਾਲੂ ਜਦੋਂ ਰੁਕਦੇ ਨੇ, ਉਹ ਲੰਗਰ ਤੇ ਕੋਈ ਸਮਾਨ ਲੈਂਦੇ ਆ ਤੇ ਵਿੱਚ ਫਿਰ ਰਸਤੇ ਦੇ ਵਿੱਚ ਉਹਨੂੰ ਸੁੱਟਦੇ ਚਲੇ ਜਾਂਦੇ ਆ। ਉਸ ਦੇ ਨਾਲ ਬਹੁਤ ਜ਼ਿਆਦਾ ਗੰਦਗੀ ਫੈਲਦੀ ਹੈ ਤੇ ਉਹਨੂੰ ਉਠਾਉਣ ਦਾ ਸਾਡੇ ਕੋਲ ਕੋਈ ਮਕੈਨਿਜ਼ਮ ਨਹੀਂ ਰਹਿੰਦਾ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ, ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਨਾਲ ਹੀ ਖੱਡ ਵੀ ਚੱਲਦੀ ਹੈ ਤੇ ਲੋਕੀ ਪਹਾੜੀ ਤੋਂ ਥੱਲੇ ਸੁੱਟ ਦਿੰਦੇ ਨੇ ਕੂੜਾ, ਜਿਸ ਨੂੰ ਉਠਾ ਪਾਉਣਾ ਬਿਲਕੁਲ ਅਸੰਭਵ ਹੈ। ਮੈਂ ਇਸ ਕਰਕੇ ਸਾਰੇ ਸ਼ਰਧਾਲੂਆਂ ਨੂੰ, ਸਾਰੀ ਲੰਗਰ ਕਮੇਟੀਜ਼ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਕੂੜੇ ਦਾ ਪ੍ਰਬੰਧਨ ਠੀਕ ਰੱਖੀਏ, ਨਾਲ ਹੀ ਡੀਜੇ ਜੋ ਹੈ ਉਸ ਦੀ ਵਰਤੋਂ ਨਾ ਕਰੀਏ। ਕਿਸੇ ਹਾਲਤ ਦੇ ਵਿੱਚ ਜੇਕਰ ਸਾਨੂੰ ਪਾਇਆ ਜਾਂਦਾ ਹੈ ਕਿ ਕੋਈ ਅਸ਼ਲੀਲ ਗਾਣੇ ਬਹੁਤ ਤੇਜ਼ ਵੋਲਿਊਮ ਤੇ ਚਲਾ ਰਿਹਾ ਹੈ, ਤਾਂ ਉਹਨਾਂ ਦਾ ਮਿਊਜ਼ਿਕ ਸਿਸਟਮ ਵੀ ਸਾਨੂੰ ਸ਼ਾਇਦ ਇੰਪਾਊਂਡ ਕਰਨਾ ਪੈ ਸਕਦਾ ਹੈ। ਆਖਰੀ ਦੇ 2-3 ਦਿਨ, ਖਾਸ ਕਰਕੇ ਜਿਹੜੇ ਸ਼ਨੀਵਾਰ ਐਤਵਾਰ ਵਾਲੇ ਦਿਨ ਹੁੰਦੇ, ਜਦੋਂ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਤਾਂ ਉਸ ਦਾ ਹਿਮਾਚਲ ਤੋਂ ਅਸੀਂ ਟ੍ਰੈਫਿਕ ਡਾਇਵਰਟ ਕਰਕੇ, ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਏ, ਇਸ ਦੇ ਲਈ ਪਲਾਨ ਬਣਾਇਆ ਗਿਆ ਹੈ। ਪਹਿਲਾਂ ਵੀ ਟ੍ਰੈਫਿਕ ਡਾਇਵਰਟ ਹੁੰਦਾ ਰਹਿੰਦਾ ਹੈ, ਪਰ ਰੋਜ਼ ਟ੍ਰੈਫਿਕ ਡਾਇਵਰਟ ਨਹੀਂ ਹੋਣਾ, ਕੇਵਲ ਰਸ਼ ਵਾਲੇ ਦਿਨ ਟ੍ਰੈਫਿਕ ਡਾਇਵਰਟ ਕੀਤਾ ਜਾਏਗਾ। ਇਸ ਦੇ ਲਈ ਜਿਹੜੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਟੀਮ ਹੈ, ਉਹਨਾਂ ਵੱਲੋਂ ਡਿਸਟ੍ਰਿਕਟ ਊਨਾ ਦੀ ਪੁਲਿਸ ਟੀਮ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ ਹੈ।
ਮੈਮ, ਇੱਕ ਜਿਹੜਾ ਪਲਾਸਟਿਕ
ਕਹਿਣਾ ਚਾਹਾਂਗੀ ਕਿ ਅਸੀਂ ਜਦੋਂ ਵੀ ਲੰਗਰ ਦੀ ਪਰਮਿਸ਼ਨਸ ਵੀ ਦੇਣੀ ਹੈ, ਪ੍ਰਵਾਨਗੀ ਦੇਣੀ ਹੈ, ਅਸੀਂ ਸਾਰਿਆਂ ਨੂੰ ਬੜੀ ਸਟ੍ਰਿਕਟ ਇੰਸਟਰਕਸ਼ਨਸ ਦੇਣੀ ਹੈ ਕਿ ਸਿੰਗਲ ਯੂਜ਼ ਪਲਾਸਟਿਕ।